ਤੁਹਾਡੇ ਸਾਹਮਣੇ ਨੇ ਸਰਦਾਰ ਰਜਿੰਦਰ ਸਿੰਘ ਜੀ, ਉਹਨਾਂ ਨੇ ਜਿਸ ਜੋਸ਼ੋ ਖਰੋਸ਼ ਨਾਲ ਉਦਘਾਟਨ ਕੀਤਾ ਹੈਗਾ, ਜੋ ਬੋਲੇ ਨੇ ਕਾਂਗਰਸ ਬਾਰੇ ਵੀ ਤੇ ਉਹਨਾਂ ਦੇ ਰੋਲ ਬਾਰੇ ਵੀ, ਜੋ ਉਹਨਾਂ ਨੇ ਅੱਜ ਤਹਈਆ ਕੀਤਾ ਕਿ ਸਾਰੇ ਕਾਂਗਰਸ ਵਰਕਰਾਂ ਨੂੰ ਆਹਵਾਨ ਕੀਤਾ ਕਿ ਆਓ ਆਪਾਂ ਸਾਰੇ ਕਾਂਗਰਸ ਦੇ ਨੋਮੀਨੀ ਨੂੰ, ਡਾਕਟਰ ਗਾਂਧੀ ਨੂੰ ਵੋਟਾਂ ਪਾ ਕੇ ਕਾਮਯਾਬ ਕਰਕੇ ਇੱਕ ਤੋਂ ਇੱਕ ਜੋ ਇੱਥੋਂ ਜਿਤਾ ਕੇ ਲੋਕ ਸਭਾ ਭੇਜੀਏ ਤਾਂ ਕਿ ਕਾਂਗਰਸ ਨੂੰ ਤਗੜਾ ਕੀਤਾ ਜਾ ਸਕੇ। ਉਹਦੀ ਭਾਵਨਾ ਦੀ ਸੱਚ ਭਲੀ ਭਾਂਤ ਦੇਖ ਲਈ ਹੈਗੀ ਹੈ। ਸੋ ਇਸ ਗੱਲ 'ਚ ਕੋਈ ਸ਼ੰਕਾ ਨਹੀਂ ਹੈਗੀ, ਹੁਣ ਕਿਸੇ ਨੂੰ ਰਹਿਣੀ ਨਹੀਂ ਚਾਹੀਦੀ ਕਿ ਜੋ ਵੀ ਮਤਲਬ ਪਹਿਲਾਂ ਕੋਈ ਮਤਭੇਦ ਜਾਂ ਵਿਚਾਰ, ਹਰ ਇੱਕ ਨੂੰ ਹੱਕ ਹੈਗਾ ਹੈ, ਆਕਾਂਕਸ਼ਾਵਾਂ ਪਾਲਣ ਦਾ ਵੀ ਹੱਕ ਹੈ, ਪਰ ਉਹਨਾਂ ਨੇ ਜੋ ਅੱਜ ਭਾਵਨਾ ਦਿਖਾਈ ਹੈਗੀ ਕਾਬਲੇ ਤਾਰੀਫ ਹੈਗੀ ਹੈ। ਔਰ ਇੱਕ ਸੱਚੀ ਕਾਂਗਰਸੀ ਜੋ ਭਾਵਨਾ ਹੈਗੀ ਹੈ, ਜੋ ਉਸ ਕਾਂਗਰਸ ਸਪਿਰਿਟ ਹੈਗੀ ਹੈ, ਜੋ ਸਰਦਾਰ ਲਾਲ ਸਿੰਘ ਹੋਰਾਂ ਦੇ ਵਿੱਚ ਵੀ ਹੈਗੀ ਹੈ, ਉਹਨਾਂ ਦੇ ਭਾਸ਼ਣਾਂ ਵਿੱਚ ਵੀ ਹੈਗੀ ਹੈ ਔਰ ਜੋ ਰਜਿੰਦਰ ਸਿੰਘ ਹੋਰਾਂ ਦੇ ਭਾਸ਼ਣਾਂ 'ਚ ਵੀ ਦਿਖਾਈ ਦਿੰਦੀ ਹੈਗੀ, ਮੈਂ ਉਹਦਾ ਕਾਇਲ ਹੈਗਾ, ਬਹੁਤ ਧੰਨਵਾਦੀ ਹੈਗਾ ਕਿ ਜਿਸ ਸੱਚੇ ਦਿਲ ਨਾਲ, ਜਿਸ ਭਾਵਨਾ ਨਾਲ ਇਹ ਅੱਜ ਇੱਥੇ ਹਾਜ਼ਰ ਹੋਏ ਨੇ, ਇਹਨਾਂ ਨੇ ਅੱਜ ਉਦਘਾਟਨ ਕੀਤਾ ਹੈਗਾ, ਇਕੱਠ ਕੀਤਾ ਹੈਗਾ ਔਰ ਜੋ ਇਹਨਾਂ ਨੇ ਆਪਣੇ ਭਾਸ਼ਣ ਦੌਰਾਨ ਉਸ ਭਾਵਨਾ ਨੂੰ ਜਿਸ ਜਿਹਨਾਂ ਸ਼ਬਦਾਂ ਨਾਲ ਬਿਆਨ ਕੀਤਾ ਹੈਗਾ, ਉਹ ਬਹੁਤ ਹੀ ਮੇਰੇ ਵਾਸਤੇ ਹੰਗਾਰੇ ਵਾਲੀ ਗੱਲ ਹੈ, ਹੌਸਲੇ ਵਾਲੀ ਗੱਲ ਹੈ ਤੇ ਲਾਜ਼ਮੀ ਤੌਰ ਤੇ ਲੋਕ ਉਹਨਾਂ ਦੀ ਗੱਲ ਨੂੰ ਧਿਆਨ ਗੌਰ ਨਾਲ ਸੁਣ ਕੇ ਜਾਂ ਸਕੂਲ ਤੇ ਵਿਚਾਰ ਕਰਕੇ ਅਮਲ ਕਰਕੇ ਕਾਂਗਰਸ ਜਿੱਤ ਨੂੰ ਯਕੀਨੀ ਬਣਾਉਣਗੇ।
ਡਾਕਟਰ ਸਾਹਿਬ, ਪ੍ਰਨੀਤ ਕੌਰ ਨੇ ਕਿਹਾ ਕਿ ਮੈਨੂੰ ਪਾਰਟੀ ਚੋਂ ਕੱਢਿਆ ਗਿਆ, ਮੈਂ ਮੇਰੇ ਤੇ ਵਿਸ਼ਵਾਸ ਨਹੀਂ ਕਰਦੀ ਸੀ ਕਾਂਗਰਸ ਪਾਰਟੀ। ਤੁਸੀਂ ਕਹਿੰਦੇ ਹੋ ਕਿ ਪਾਰਟੀ ਛੱਡ ਕੇ ਗਈ ਹੈ ਪਰਨੀਤ ਕੌਰ, ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ?
ਨਹੀਂ, ਕੋਈ ਨਹੀਂ ਕੱਢਿਆ। ਦੋ ਸਾਲ ਉਹ ਮਤਲਬ ਸਸਪੈਂਡ ਰਹੇ ਨੇ, ਉਹਨਾਂ ਦਾ ਅਖੀਰਲੀ ਤਨਖਾਹ ਲੈ ਕੇ ਪਾਰਟੀ ਛੱਡੀ ਹੈ। ਉਹਦਾ ਇੰਨਾ ਲਾਲਚ ਮਤਲਬ ਹੱਦ ਕਰਤਾ ਵੀ ਤੇ ਛੱਡਣੀ ਹੈ, ਤੁਹਾਡੇ ਘਰ ਵਾਲਾ ਛੱਡ ਗਿਆ ਹੈਗਾ, ਤੁਸੀਂ ਛੱਡ ਦਿਓ ਉਹਦੇ ਘਰ, ਪਰ ਉਹ ਤਨਖਾਹ ਨਹੀਂ ਸੀ ਮਿਲਦੀ। ਫਿਰ ਅਖੀਰਲੀ ਤਨਖਾਹ ਲੈਣ ਤੋਂ ਬਾਅਦ ਪਾਰਟੀ ਛੱਡੀ ਹੈ। ਉਹਨਾਂ ਦਾ ਲਾਲਚ ਦਿਖਾਈ ਦਿੰਦਾ ਹੈਗਾ ਕਿ ਐਡਾ ਬੜਾ ਤਥਾਕਥਿਤ ਖਾਨਦਾਨ, ਖਾਨਦਾਨੀ ਮਤਲਬ ਇੱਕ ਲੇਡੀ ਆਪਣੀ ਅਖੀਰਲੀ ਤਨਖਾਹ ਵਸੂਲਣ ਵਾਸਤੇ ਝੂਠੀ ਮੁੱਠੀ ਕਾਂਗਰਸ ਪਾਰਟੀ 'ਚ ਬਣੀ ਰਹੀ, ਜਦ ਕਿ ਜਦੋਂ ਰਾਜਨਾਥ ਸਿੰਘ ਆਏ ਨੇ ਪੰਜਾਬ, ਉਹਨਾਂ ਸਟੇਜ ਤੇ ਬੈਠੇ ਹੋਏ ਸੀਗੇ, ਨਾਲ ਕਾਰ 'ਚ ਬੈਠੇ ਹੋਏ ਸੀਗੇ। ਇਸ ਤੋਂ ਬਾਅਦ ਬੇਸ਼ਰਮੀ ਜਾਂ ਇਸ ਤੋਂ ਬਾਅਦ ਢੀਠਤਾਈ ਹੋਰ ਕੀ ਹੋ ਸਕਦੀ ਹੈ?
ਡਾਕਟਰ ਸਾਹਿਬ, ਦੋ ਸਟੈਪ ਲੰਘ ਗਏ ਨੇ ਚੋਣਾਂ ਦੇ, ਕੀ ਲੱਗਦਾ ਤੁਹਾਨੂੰ ਕਿੱਦਾਂ ਦਾ ਮਾਹੌਲ ਹੈ ਦੇਸ਼ ਵਿੱਚ?
ਦੇਖੋ, ਦੇਸ਼ ਬੜਾ ਜੋ ਖਬਰਾਂ ਆ ਰਹੀਆਂ ਨੇ ਗੋਦੀ ਮੀਡੀਆ ਰਾਹੀਂ ਨਹੀਂ, ਜਿਹੜਾ ਜਿਹੜਾ ਸੋਸ਼ਲ ਮੀਡੀਆ ਹੈਗਾ ਉਹਦੇ ਮੁਤਾਬਕ ਜਿਹੜੀ ਭਾਜਪਾ ਦੀ ਜਿੰਨੀ ਵੋਟ ਪਰਸੈਂਟੇਜ ਘੱਟ ਹੋਈ ਹੈ ਪਹਿਲੇ ਦੂਜੇ ਚਰਨ ਵਿੱਚ ਭਾਜਪਾ ਹਾਰ ਰਹੀ ਹੈਗੀ ਹੈ, ਪੁਰਾਣੇ ਜਿਹੜੇ ਕਿਲੇ ਢਹਿ ਢਹਿ ਰਹੇ ਹੈਗੇ ਆ, ਰਾਜਸਥਾਨ ਅੱਧੋ ਅੱਧ ਹੋਣ ਜਾ ਰਿਹਾ ਤਕਰੀਬਨ, ਤੇ ਮਹਾਰਾਸ਼ਟਰ ਜਿਹੜਾ ਹੈਗਾ ਆ ਉਹ ਵੀ ਅੱਗੇ ਜਿਹੜੇ ਹੁਣ ਚੋਣਾਂ ਆ ਰਹੀਆਂ, ਅੱਜ ਮੈਂ ਸਵੇਰੇ ਸੁਣ ਰਿਹਾ ਸੀਗਾ, ਉੱਥੇ ਵੀ ਬਹੁਤ ਬੁਰੀ ਤਰ੍ਹਾਂ ਹਾਰ ਰਹੀ ਹੈਗੀ ਹੈ, ਬੰਗਾਲ 'ਚ ਵੀ ਹਾਰ ਰਹੀ ਹੈ, ਲੂਜ਼ੇ ਲੂਜ਼ ਕਰ ਰਹੀ ਹੈ। ਕਰਨਾਟਕਾ ਤੋਂ ਲੈ ਕੇ ਤੇਲੰਗਾਨਾ ਤੋਂ ਲੈ ਕੇ ਯੂਪੀ ਤੱਕ ਸੀਟਾਂ ਪੰਜਾਹ ਤੋਂ ਥੱਲੇ ਆਉਣ ਵਾਲੀਆਂ ਹੈਗੀਆਂ, ਬਿਹਾਰ ਸੀਟਾਂ ਘਟਣ ਵਾਲੀਆਂ ਹੈਗੀਆਂ, ਦੱਖਣ 'ਚ ਕੋਈ ਗੇਨ ਨਹੀਂ ਹੋ ਰਿਹਾ, ਇੱਕ ਅੱਧੀ ਸੀਟ ਕੇਰਲਾ ਜਾਂ ਤਾਮਿਲਨਾਡੂ ਚੋਂ ਵੱਧ ਵੱਲ ਜਾ ਸਕਦੀ ਹੈਗੀ ਹੈ, ਪਰ ਉਹਦਾ ਜੋ ਘਾਟਾ ਉੱਤਰ ਭਾਰਤ ਵਿੱਚ ਹੋ ਰਿਹਾ ਹੈਗਾ ਉਹ ਪੂਰਾ ਨਹੀਂ ਹੋਣ ਵਾਲਾ। ਔਰ ਉਮੀਦ ਹੈ ਕਿ ਦੋ ਸੌ ਤੇ ਦੋ ਸੌ ਵੀਹ ਵਿਚਕਾਰ ਭਾਜਪਾ ਅਟਕ ਜਾਊਗੀ ਔਰ ਭਾਜਪਾ ਦੀ ਸੱਤਾ ਨੂੰ ਇਸ ਵਾਰ ਕਾਂਗਰਸ ਪਾਰਟੀ ਦੀ ਅਗਵਾਈ ਹੇਠ ਜੋ ਜੋ ਇੰਡੀਆ ਗੱਠਜੋੜ ਬਣਿਆ ਹੈਗਾ ਸ਼ਿਕਸਤ ਦੇਣ 'ਚ ਕਾਮਯਾਬ ਹੋਊਗਾ, ਗੱਦੀਆਂ ਲਾਹ ਕੇ ਬਾਹਰ ਵਗਾਹ ਸੁੱਟਣ ਵਾਸਤੇ।
ਸੰਵਿਧਾਨ ਤੇ ਫੋਕਸ ਹੋ ਗਿਆ ਸਾਰਾ ਇਲੈਕਸ਼ਨ। ਉਹ ਕਹਿੰਦੇ ਸੰਵਿਧਾਨ 'ਚ ਪਰਿਵਰਤਨ ਨਹੀਂ ਕਰਾਂਗੇ, ਤੁਸੀਂ ਕਹਿੰਦੇ ਕਰਨ ਜਾ ਰਹੇ ਹੋ।
ਨਹੀਂ ਜੀ ਨਹੀਂ, ਇਹਨਾਂ ਨੇ ਇਹ ਇਸ ਤਰ੍ਹਾਂ ਹੀ ਕਰਦੇ ਕਿ ਪਹਿਲਾਂ ਪੱਥਰ ਸੁੱਟ ਕੇ ਦੇਖਦੇ ਪਾਣੀ 'ਚ ਕਿ ਕਿੰਨਾ ਕੁ ਮਤਲਬ ਵਿੱਚੋਂ ਲਹਿਰਾਂ ਉੱਠਦੀਆਂ ਹੈਗੀਆਂ। ਇਹਨਾਂ ਦੇ ਤਿੰਨ ਐਮਪੀ ਲਗਾਤਾਰ ਕਹਿ ਚੁੱਕੇ ਨੇ ਕਿ ਸੰਵਿਧਾਨ ਅਸੀਂ ਬਦਲਾਂਗੇ। ਸੰਵਿਧਾਨ ਪਹਿਲਾਂ ਵੀ ਬਦਲਿਆ ਗਿਆ ਹੈਗਾ, ਪਰ ਜੋ ਇਹਨਾਂ ਦਾ ਮਨੂਵਾਦੀ ਸਿਧਾਂਤ ਹੈਗਾ ਉਹ ਵਿੱਚ ਲੈ ਕੇ ਪਾਣਾ ਚਾਹੁੰਦੇ, ਜੋ ਆਰਐਸਐਸ ਦੀ ਵਿਚਾਰਧਾਰਾ ਹੈਗੀ ਉਹ ਸੰਵਿਧਾਨ 'ਚ ਪਾਣਾ ਚਾਹੁੰਦੇ ਆ। ਜਿਸ ਤਰ੍ਹਾਂ ਇਹਨਾਂ ਟੈਕਸਟ ਬੁੱਕਾਂ ਬਦਲੀਆਂ, ਦਸਵੀਂ ਦਾ ਸਿਲੇਬਸ ਬਦਲਿਆ, ਸੀਬੀਐਸਈ ਦਾ ਸਿਲੇਬਸ ਬਦਲਿਆ ਹੈਗਾ, ਉਹ ਜੋ ਜੋ ਸਾਰੇ ਗਵਰਨਰ ਬਦਲੇ, ਸਾਰੇ ਯੂਨੀਵਰਸਿਟੀ ਵਾਈਸ ਚਾਂਸਲਰ ਬਦਲੇ, ਜਿਹੜੇ ਆਰਐਸਐਸ ਦੇ ਭਗਤ ਬੰਦੇ ਆ, ਆਰਐਸਐਸ ਦੇ ਜਿਹੜੇ ਏਜੰਟ ਹੈਗੇ ਆ, ਉਹ ਇਹਨਾਂ ਸੰਸਥਾਵਾਂ 'ਚ ਵਾੜੇ ਨੇ। ਇਵੇਂ ਸੰਵਿਧਾਨ ਨੂੰ ਵੀ ਆਰਐਸਐਸ ਦੀਆਂ ਲੀਹਾਂ ਦੇ ਉੱਤੇ, ਹਿੰਦੂਤਵਾ ਏਜੰਡਾ ਦੇ ਉੱਤੇ ਔਰ ਜਿਹੜਾ ਮਨੂਵਾਦੀ ਜੋ ਮਨੂ ਸਮ੍ਰਿਤੀ ਦੀ ਜੋ ਇੱਕ ਇੱਕ ਵਿਚਾਰਧਾਰਾ ਹੈਗੀ ਉਹਦੀ ਤਰਜ਼ ਦੇ ਬਦਲਣ ਦੀ ਕੋਸ਼ਿਸ਼ ਵਿੱਚ।
ਡਾਕਟਰ ਸਾਹਿਬ, ਕੱਲ ਭਗਵੰਤ ਮਾਨ ਆ ਰਹੇ ਨੇਗੇ ਡਾਕਟਰ ਬਲਬੀਰ ਦੇ ਹੱਕ ਦੇ ਵਿੱਚ। ਜਦੋਂ ਸੂਬੇ ਦਾ ਮੁੱਖ ਮੰਤਰੀ ਕਿਸੇ ਕੈਂਡੀਡੇਟ ਦੀ ਕੰਪੇਨਿੰਗ ਦੇ ਵਿੱਚ ਆਉਂਦਾ, ਕਿੰਨਾ ਕੁ ਬੂਸਟ ਮਿਲਦਾ ਹੈ? ਡਾਕਟਰ ਗਾਂਧੀ ਦੇ ਲਈ ਚੋਣ ਪ੍ਰਚਾਰ ਲਈ ਕੌਣ ਆਏਗਾ ਆਉਣ ਵਾਲੇ ਸਮੇਂ 'ਚ?
ਦੇਖੋ, ਜੋ ਜਿਉਂ ਹੀ ਸਾਡੀ ਲੀਡਰਸ਼ਿਪ, ਜਿਹੜੀ ਕੇਂਦਰੀ ਲੀਡਰਸ਼ਿਪ ਹੈ, ਜਿਉਂ ਹੀ ਬਾਕੀ ਚੋਣਾਂ ਤੋਂ ਵਿਹਲੀ ਹੁੰਦੀ ਜਾਏਗੀ, ਉਦੋਂ ਆਪਣਾ ਰੋਲ ਨਿਭਾ ਕੇ ਉਹ ਲਾਜ਼ਮੀ ਤੌਰ ਤੇ ਪੰਜਾਬ ਆਉਣਗੇ। ਔਰ ਮੈਨੂੰ ਉਮੀਦ ਹੈ ਕਿ ਰਾਹੁਲ ਗਾਂਧੀ ਔਰ ਪ੍ਰਿਯੰਕਾ ਜਾਂ ਤਾਂ ਦੋਨੋਂ ਹੀ ਆਉਣਗੇ ਜਾਂ ਰਾਹੁਲ ਗਾਂਧੀ ਤੇ ਖੜਗੇ ਸਾਹਿਬ ਉਹਨਾਂ ਚੋਂ ਇੱਕ ਆਊਗਾ, ਪ੍ਰਿਯੰਕਾ ਤੇ ਖੜਗੇ ਸਾਹਿਬ ਚੋਂ ਕੋਈ ਆਊਗਾ, ਪਰ ਮੈਨੂੰ ਉਮੀਦ ਹੈ ਰਾਹੁਲ ਗਾਂਧੀ ਜ਼ਰੂਰ ਆਉਣਗੇ ਜੀ।
ਡਾਕਟਰ ਸਾਹਿਬ, ਦਫ਼ਤਰਾਂ ਦੇ ਉਦਘਾਟਨ ਦੇ ਉੱਪਰ ਰਸ਼ ਬੜਾ ਦਿਖ ਰਿਹਾ, ਇਹ ਰਸ਼ ਵੋਟਾਂ ਵਿੱਚ ਕਨਵਰਟ ਹੋ ਸਕੇਗਾ ਆਉਣ ਵਾਲੇ ਸਮੇਂ 'ਚ?
ਪੱਕਾ ਜੀ ਪੱਕਾ। ਉਹਨਾਂ ਦੇ ਲੀਡਰ ਸਾਡੇ ਵਿਚਕਾਰ ਨੇ ਜਿਨ੍ਹਾਂ ਨੇ ਇਸ ਇਲਾਕੇ ਨੂੰ ਸਿੰਜਿਆ ਹੈਗਾ, ਇਸ ਇਲਾਕੇ ਨੂੰ ਵਿਕਾਸ ਕਰਾਇਆ ਹੈਗਾ ਔਰ ਜਿਨ੍ਹਾਂ ਜਿਨ੍ਹਾਂ ਉੱਤੇ ਬਹੁਤ ਮਾਣ ਹੈ ਇਲਾਕੇ ਨੂੰ, ਉਹਨਾਂ ਦੀ ਕਾਲ ਤੇ ਇਕੱਠ ਹੋਇਆ ਹੈਗਾ ਹੈ। ਔਰ ਇਹ ਇਕੱਠ ਸਧਾਰਨ ਇਕੱਠ ਨਹੀਂ ਹੈਗਾ, ਪਿੰਡਾਂ ਦੇ ਮੋਹਤਬਰ ਸੱਜਣ, ਪੰਚ ਸਰਪੰਚ, ਬਲਾਕ ਸੰਮਤੀ ਮੈਂਬਰ, ਜ਼ਿਲ੍ਹਾ ਪਰਿਸ਼ਦ ਮੈਂਬਰ ਤੇ ਨੰਬਰਦਾਰ ਤੇ।
ਉਹ ਅੱਜ ਸਮਾਣੇ ਹਲਕੇ ਦੀ ਸਮੂਹ ਲੀਡਰਸ਼ਿਪ, ਸਮੂਹ ਵਰਕਰਾਂ ਦੀ ਇਹ ਮੀਟਿੰਗ ਹੈਗੀ ਹੈ। ਇਹ ਇਕੱਠ ਨਹੀਂ ਤੁਸੀਂ ਕਹਿ ਸਕਦੇ, ਸਾਡਾ ਜਿਹੜਾ ਕਾਂਗਰਸ ਪਰਿਵਾਰ ਇਕੱਠਾ ਹੋਇਆ ਸ਼੍ਰੀ ਧਰਮਵੀਰ ਗਾਂਧੀ ਜੀ ਦੇ ਸਵਾਗਤ ਕਰਨ ਵਾਸਤੇ ਔਰ ਵਿਸ਼ਵਾਸ ਦਿਵਾਉਣ ਵਾਸਤੇ ਕਿ ਆਉਣ ਵਾਲੀ ਜਿਹੜੀ ਲੜਾਈ ਹੈ ਉਹ ਡਾਕਟਰ ਧਰਮਵੀਰ ਗਾਂਧੀ ਜੀ ਦੀ ਨਹੀਂ, ਸਾਡੀ ਲੜਾਈ ਹੈ। ਅਸੀਂ ਲੜਨੀ ਹੈ ਲੜਾਈ, ਇਹ ਇਕੱਠ ਨਹੀਂ ਹੈਗਾ। ਸਾਡੀ ਪਾਰਟੀ ਡਿਊਟੀ ਲਾਊਗੀ, ਵੱਡਾ ਇਕੱਠ ਵੀ ਕਰਾਂਗੇ। ਸੋ ਮਸਲਾ ਟਿਕਟ ਦਾ ਹੁੰਦਾ ਹੈ, ਟਿਕਟ ਅਪਲਾਈ ਕਰਨਾ, ਮੰਗ ਕਰਨਾ ਹਰੇਕ ਕਾਂਗਰਸੀ ਦਾ ਹੱਕ ਹੈ। ਜਦੋਂ ਕਾਂਗਰਸ ਪਾਰਟੀ ਸਾਡੀ ਡਿਸਪਲਿਨ ਪਾਰਟੀ ਹੈ, ਇੱਕ ਵਾਰੀ ਟਿਕਟ ਦਾ ਫੈਸਲਾ ਹੋ ਜਾਂਦਾ, ਇਹ ਲੜਾਈ ਇਕੱਲੇ ਇਕੱਲੇ ਕਾਂਗਰਸੀ ਦੀ ਹੋ ਜਾਂਦੀ ਹੈ। ਅਸੀਂ ਲੜਾਈ ਲੜਾਂਗੇ ਤੇ ਵਿਸ਼ਵਾਸ ਦਵਾਇਆ ਡਾਕਟਰ ਧਰਮਵੀਰ ਗਾਂਧੀ ਜੀ ਨੂੰ ਵੱਡੀ ਲੀਡ ਦੇ ਨਾਲ ਸਮਾਣੇ 'ਚ ਜਿਤਾਵਾਂਗੇ। ਇਕੱਲੇ ਸਮਾਣੇ 'ਚ ਨਹੀਂ, ਸਾਰੇ ਹਲਕੇ ਪਟਿਆਲੇ ਦੇ ਵਿੱਚ ਅਸੀਂ ਇੱਕ ਮੂਵਮੈਂਟ ਤਿਆਰ ਕਰਾਂਗੇ ਕਿ ਸਭ ਤੋਂ ਵੱਡੀ ਲੀਡ ਦੇ ਨਾਲ ਡਾਕਟਰ ਧਰਮਵੀਰ ਗਾਂਧੀ ਜੀ ਜਿੱਤਣ ਇੱਥੇ।
ਮਾਈਨਿੰਗ ਦੀ, ਨਜਾਇਜ਼ ਮਾਈਨਿੰਗ ਦੀ ਵੀ ਗੱਲ ਕਰਾਂਗੇ। ਲੱਗਦਾ ਕਿ ਆਸ-ਪਾਸ ਨਜਾਇਜ਼ ਮਾਈਨਿੰਗ ਹੋ ਰਹੀ ਹੈ ਜਿੱਦਾਂ ਜੀ, ਕਿਉਂਕਿ ਜਿਵੇਂ ਆਇਆ ਟਿੱਪਰ ਬੜੇ ਚੱਲ ਰਹੇ ਇੱਥੇ।
ਟਿੱਪਰ ਉਹਨਾਂ ਦੇ ਹੀ ਹੈ ਜਿਹੜੇ ਰੂਲ ਕਰ ਰਹੇ ਹੈ, ਜਿਹੜੇ ਅਹੁਦਿਆਂ ਤੇ ਬੈਠੇ ਹੈ। ਇਕੱਲੇ ਸਮਾਣੇ 'ਚ ਨਹੀਂ, ਸਾਰੇ ਪੰਜਾਬ 'ਚ ਮਾਈਨਿੰਗ ਚੱਲ ਰਹੀ ਹੈ। ਹਰੇਕ ਤਰ੍ਹਾਂ ਦਾ ਗਲਤ ਕੰਮ ਅੱਜ ਪੰਜਾਬ ਦੇ ਵਿੱਚ ਹੋ ਰਿਹਾ। ਜਿਹੜੀ ਸਰਕਾਰ ਹੈ ਆਜ਼ਾਦ ਭਾਰਤ ਦੀ ਸਭ ਤੋਂ ਮੈਂ ਕਹਿੰਦਾ ਮਾੜੀ ਸਰਕਾਰ ਹੈ।
ਅੱਜ ਤਰਾਹ ਤਰਾਹ ਹੋਈ ਪਈ ਹੈ। ਇਸ ਕਰਕੇ ਤੁਸੀਂ ਦੇਖ ਰਹੇ ਹੋ ਇਹ ਮਾਹੌਲ ਬਣਿਆ ਹੋਇਆ। ਅੱਜ ਆਵਾਮ ਇਕੱਠਾ ਹੋ ਕੇ ਅੱਜ ਜਿਹੜਾ ਪੰਜਾਬ ਦਾ ਮਾਹੌਲ ਬਣਿਆ, ਇਹ ਸਾਡੇ ਰਾਜਾ ਵੜਿੰਗ, ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਜਿਹੜੀ ਮਿਹਨਤ ਕੀਤੀ ਹੈ ਔਰ ਜਿਹੜੀ ਕਾਰਗੁਜ਼ਾਰੀ ਹੈ ਸਰਕਾਰ ਦੀ, ਉਹਦੇ ਵਿਰੋਧ 'ਚ ਪੰਜਾਬ ਇਕੱਠਾ ਹੋਇਆ। ਵੱਡੀਆਂ ਗਿਣਤੀਆਂ ਦੇ ਵਿੱਚ ਕਾਂਗਰਸ ਪਾਰਟੀ ਜਿੱਤਣ ਜਾ ਰਹੀ ਹੈ ਔਰ ਪਟਿਆਲੇ ਦੀ ਸੀਟ ਵੀ ਅਸੀਂ ਵੱਡੇ ਮਾਰਜਨ ਨਾਲ ਜਿੱਤਣ ਜਾ ਰਹੇ
ਸਮਾਣੇ ਤੋਂ ਕਿੰਨੇ ਕੀ ਵੋਟ ਸਮਝਦੇ ਹੋ ਜੀ ਹੱਕ ਦੇ ਵਿੱਚ ਪਏਗੀ ਸਰ, ਕਿੰਨੀ ਕੁ ਵੋਟ?
ਹਾਂ। ਵੱਡਾ ਮਾਰਜਨ ਹੋਊਗਾ ਬਹੁਤ। ਅਜੇ ਆਉਣ ਵਾਲੇ ਦਿਨਾਂ ਦੇ ਵਿੱਚ ਮਾਹੌਲ ਬਣਨਾ, ਅਸੀਂ ਬਣਾਉਣਾ ਹੈ ਤੇ ਵੱਡੇ ਮਾਰਜਨ ਨਾਲ ਡਾਕਟਰ ਸਾਹਿਬ ਜਿੱਤਣਗੇ।
ਪ੍ਰਧਾਨ ਜੀ, ਤੁਸੀਂ ਵੱਡੇ ਮਾਰਜਨ ਦੀ ਗੱਲ ਕਰ ਰਹੇ ਹੋ। ਐਮਐਲਏ SAMANA ਚੇਤਨ ਸਿੰਘ ਜੋੜਾ ਮਾਜਰਾ ਲਗਾਤਾਰ ਜਾ ਕੇ ਗੱਲ ਕਰ ਰਹੇ ਨੇ ਕਿ ਜਿਹੜੀ ਆਮ ਆਦਮੀ ਪਾਰਟੀ ਦੀਆਂ ਸੀਟਾਂ ਨੇ, ਤੇਰਾਂ ਦੇ ਤੇਰਾਂ ਸੀਟਾਂ ਜਿੱਤਾਂਗੇ ਅਸੀਂ, ਉਸ ਤੇ ਕੀ ਕਹਿਣਾ ਚਾਹੋਗੇ?
ਤੇਰਾਂ ਦੀਆਂ ਤੇਰਾਂ ਸੀਟਾਂ ਤਾਂ ਆਉਣ ਵਾਲੇ ਸਮੇਂ ਦੇ ਹੁਣ ਜਿਹੜੀ ਕੰਪੇਨ ਚੱਲ ਰਹੀ ਹੈ ਉਸ ਤੋਂ ਕਹਿਣਾ ਕਹਿਣ ਕੂਣ ਨਾਲ ਕੁਝ ਨਹੀਂ ਹੁੰਦਾ। ਗੱਲ ਤਾਂ ਜਿਹੜੀ ਅੱਜ ਦੀ ਜਿਹੜੀ ਪਿਕਚਰ ਦਿਖ ਰਹੀ ਹੈ, ਓਵਰਆਲ ਪਿਕਚਰ ਪੰਜਾਬ ਦੀ ਹੈ, ਜਿਸ ਤਰ੍ਹਾਂ ਦਾ ਮਾਹੌਲ ਬਣਿਆ, ਮੈਜੋਰਟੀ ਸੀਟਾਂ ਕਾਂਗਰਸ ਪਾਰਟੀ ਜਿੱਤੂਗੀ, ਜਿਨ੍ਹਾਂ ਦੇ ਵਿੱਚ ਡਾਕਟਰ ਧਰਮਵੀਰ ਗਾਂਧੀ ਜੀ ਇੱਕ ਨੇ। Thank you.
Thank you, thank you, thank you sir, doctor Sahib, thank you ਜੀ।